ਹੜ੍ਹਾਂ ਵਿੱਚ ਆਇਆ ਪਾਣੀ ਤਾਂ ਹਟ ਗਿਆ, ਪਰ ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡ ਵੱਡੀ ਔਡੀਆਂ ਵਿੱਚ ਸੇਮ ਨਾਲੇ ਦੇ ਪਾਣੀ ਨੇ ਤਬਾਹੀ ਮਚਾਈ ਹੋਈ ਹੈ। ਇਸ ਪਾਣੀ ਨਾਲ ਤੁਸੀਂ ਵੇਖ ਰਹੇ ਹੋ ਕਾਲਾ ਤੇ ਬਦਬੂਦਾਰ ਪਾਣੀ, ਜਿੱਥੇ ਹਜ਼ਾਰਾਂ ਏਕੜ ਜ਼ਮੀਨ ਤਬਾਹ ਕਰ ਦਿੱਤੀ ਛੋਟੀ ਔਡੀਆਂ ਤੇ ਵੱਡੀ ਔਡੀਆਂ ਦੀ, ਉੱਥੇ ਘਰਾਂ ਦੇ ਘਰ ਵੀ ਰੋੜ ਦਿੱਤੇ। ਇਹ ਘਰ ਹੈ ਮਿਡ ਡੇ ਮੀਲ ਵਿੱਚ ਰੋਟੀ ਪਕਾਉਣ ਵਾਲੀ ਇੱਕ ਵਿਧਵਾ ਔਰਤ ਦਾ, ਜਿਸ ਦਾ ਪੁੱਤਰ ਵੀ ਬ- ਬਿਮਾਰ ਹੈ, ਘਰ ਵੀ ਟੁੱਟ ਗਿਆ ਹੈ, ਪਿੰਡ ਕਿਸੇ ਦੇ ਘਰ ਰਹਿ ਰਹੀ ਹੈ। ਉਸ ਦਾ ਨੰਬਰ ਵੀ ਗੂਗਲ ਪੇ ਦਾ ਦੇਵਾਂਗੇ। ਪਿੰਡ ਵਾਸੀਆਂ ਨੇ ਵੀ ਅਪੀਲ ਕੀਤੀ ਹੈ, ਤਰਸਯੋਗ ਹਾਲਾਤ ਹਨ, ਤੁਸੀਂ ਵੀ ਮਦਦ ਕਰੋ। ਅਤੇ ਹੋਰ ਵੇਖੋ ਵੀ ਉਹਨਾਂ ਦੇ ਘਰ ਦੇ ਕੀ ਹਾਲਾਤ ਤੁਹਾਨੂੰ ਕੈਮਰੇ ਦੇ ਜ਼ਰੀਏ ਵਿਖਾ ਰਹੇ ਹਾਂ ਤੇ ਕੀ ਗੱਲਬਾਤ ਹੈ। ਬਾਹਰੋਂ ਬੰਦ ਕੀਤਾ ਗੇਟ, ਕੀ ਚੱਕਰ ਹੈ?
ਇਹ ਬਾਈ ਜੀ, ਇਹ ਜਿਹੜਾ ਪਾਣੀ ਆਉਣ ਕਰਕੇ ਨਾ ਜੀ, ਇਹਨਾਂ ਦੇ ਘਰ ਦਾ ਬਹੁਤ ਬੁਰਾ ਹਾਲਾਤ ਹੋ ਗਏ। ਇਹਨਾਂ ਦੇ ਇਹ ਕੁੜੀ ਸਾਡੇ ਪਿੰਡ ਦੀ, ਇਹਦੇ ਹਸਬੰਡ ਦੀ ਡੈਥ ਹੋਈ ਵੀ ਹੈ ਜੀ।
ਜੀ।
ਦੋ ਬੱਚੇ ਆ ਤੇ ਉਹ ਵਿਚਾਰੀ ਆ ਵੀ ਮਿਡ ਡੇ ਮੀਲ ਵਰਕਰ ਆ ਇੱਥੇ ਅਮ, ਪਿੰਡ ਵਾਲੇ ਸਕੂਲ ਦੇ ਵਿੱਚ ਹੀ।
ਜੀ।
ਉਧਰ ਤੁਹਾਨੂੰ ਪਤਾ ਹੀ ਹੈ ਜੀ ਇਨਕਮ ਦਾ ਕੀ ਸਾਧਨ ਆ।
ਜੀ।
ਤੇ ਇਹਨਾਂ ਕੋਲੇ ਸਿਰਫ ਪੰਜ ਮਰਲੇ ਜਗ੍ਹਾ ਜੀ ਇੱਥੇ।
ਜੀ।
ਤੇ ਆ ਤੁਸੀਂ ਅੱਗੇ ਆ ਕੇ ਵੇਖੋ ਜੀ, ਆ ਸਾਰਾ ਨਾਲ ਪਾਣੀ ਆਉਣ ਕਰਕੇ ਜੀ ਆ ਸਭ ਤੇੜਾ ਛੱਡ ਗਿਆ ਜੀ।
ਜੀ।
ਇੱਥੋਂ ਸਾਰਾ ਬੁਰਾ ਹਾਲ ਹੋ ਗਿਆ ਤੇ ਕੰਧ ਉੱਤੋਂ ਦੀ ਇੱਟਾਂ ਉੱਟਾਂ ਸੀ ਹਲਵਾ ਕੇ ਥੱਲੇ ਰੱਖੀਆਂ ਵੀ ਗਾਂ ਉਧਰ ਡਿੱਗਣਗੀਆਂ, ਬਾਅਦ 'ਚ ਕੰਮ ਵੀ ਨਹੀਂ ਆਉਣਗੇ ਆ ਦੋ ਕਮਰੇ ਵਿਚਾਰਿਆਂ ਨੇ ਬਹੁਤ ਮੁਸ਼ਕਲ ਨਾਲ ਬਣਾਏ ਸੀਗੇ ਜੀ।
ਜੀ। ਜੀ। ਜੀ।
ਉਹਦੇ ਵੀ ਤੁਸੀਂ ਹਾਲਾਤ ਵੇਖੋ ਜੀ, ਅੰਦਰ ਆ ਕੇ ਆਹ ਫਰਸ਼ ਵੇਖੋ ਜੀ, ਸਾਰੀ ਫਰਸ਼ ਪੱਟੀ ਗਈ। ਉੱਪਰੋਂ ਆ ਪਾਣੀ ਆ ਮੀਂਹ ਪਿਆ ਜੀ, ਉਸ ਤੋਂ ਬਾਅਦ ਉੱਪਰੋਂ ਸਿੱਧਾ ਪਾਣੀ ਆਇਆ ਜੀ।
ਜੀ।
ਅੰਦਰ ਜਾਣ ਨੂੰ ਦਿਲ ਨਹੀਂ ਕਰਦਾ ਜੀ। ਸਾਰੀਆਂ ਟਾਈਲਾਂ ਪੱਟੀਆਂ ਗਈਆਂ ਸਾਰੀਆਂ ਕੰਧਾਂ ਦੇ ਨਾਲ। ਆ ਬਾਹਰੋਂ ਵੇਖ ਲਓ ਜੀ, ਵੇਖੋ ਆਹ ਸਾਰੀਆਂ ਤਰੇੜਾਂ ਆ ਗਈਆਂ ਜੀ ਇੱਧਰ ਇਹਨਾਂ ਦੇ।
ਜੀ।
ਇਸ ਕਮਰੇ ਦੇ ਵੀ ਹਾਲਾਤ ਕੋਈ ਉਸ ਤੋਂ ਵੀ ਬੱਤਰ ਆ ਜੀ। ਆ ਤੁਸੀਂ ਅੰਦਰ ਆ ਕੇ ਮਾੜਾ ਜਿਹਾ ਵੇਖੋ, ਇੰਨੀ ਇੰਨੀ ਦੂਰ ਤੱਕ ਆ ਬਿਲਕੁਲ ਨਾਲ ਲੱਗੀ ਵੀ ਸੀ ਇਹਦੇ।
ਜੀ।
ਇਹ ਇੰਨਾ ਸਾਨੂੰ ਛੱਡ ਕੇ ਉੱਥੋਂ ਸਾਰੀ ਫਰਸ਼ ਥੱਲੇ ਬੈਠ ਗਈ ਜੀ। ਇਸ ਪਾਸੋਂ ਅੰਦਰ ਅੱਗੇ ਜਾਣ ਨੂੰ ਦਿਲ ਨਹੀਂ ਕਰਦਾ। ਇਹ ਸਾਰਾ ਐਂ ਬਿਲਕੁਲ ਟੁੱਟ ਗਿਆ ਜੀ ਇੱਥੋਂ ਇਹ।
ਜੀ।
ਉਹ ਉੱਪਰ ਉੱਪਰ ਤੇੜਾ ਸਾਰਾ, ਕੋਈ ਇਹੋ ਜਿਹੀ ਇਹਨਾਂ ਦੇ ਘਰ ਦੀ ਇੱਕ ਵੀ ਕੰਧ ਨਹੀਂ ਬਚੀ ਜੀ ਤਰੇੜ ਨਹੀਂ ਹੈ ਜੀ।
ਜੀ।
ਇਹਨਾਂ ਕੋਲੇ ਆਮਦਨ ਦਾ ਕੋਈ ਸਾਧਨ ਨਹੀਂ ਹੈ ਜੀ।
ਜੀ। ਤੇ ਤੇ ਤੁਹਾਡੇ ਕਿਵੇਂ ਜਾਣਕਾਰ ਨੇ?
ਇਹ ਸਾਡੇ ਪੜੋਸੀ ਹੈ ਜੀ।
ਤੁਹਾਡੇ ਪੜੋਸੀ?
ਹਾਂਜੀ, ਸਾਡਾ ਸਾਹਮਣੇ, ਸਾਡਾ ਫਿਰਨੀ ਦੇ ਦੂਸਰੇ ਪਾਸੇ ਘਰ ਹੈ ਜੀ।
ਜੀ।
ਪਿੰਡ ਵਾਲੇ ਪਾਸੇ, ਤੇ ਇਹਨਾਂ ਦਾ ਘਰ ਫਿਰਨੀ ਤੋਂ ਬਾਹਰ ਇੱਧਰ ਖੇਤਾਂ ਵਾਲੇ ਪਾਸੇ।
ਇਹ ਪਿੰਡ ਕਿਹੜਾ ਜੀ?
ਇਹ ਪਿੰਡ ਵੱਡੀ ਔਡੀਆਂ ਜੀ।
ਵੱਡੀ ਔਡੀਆਂ। ਇਹਨਾਂ ਦਾ ਕੀ ਨਾਮ ਹੈ ਭੈਣ ਜੀ ਦਾ?
ਇਹਨਾਂ ਦਾ ਨਾਮ ਸਰਬਜੀਤ ਕੌਰ ਹੈ।
ਸਰਬਜੀਤ ਕੌਰ ਹੈ। ਸਰਕਾਰ ਤੇ ਪ੍ਰਸ਼ਾਸਨ ਜਿਹੜੀ ਮਦਦ ਦੇ ਦਾਅਵੇ ਕਰਦੀ ਏ, ਉਹ ਕੋਈ ਵੀ ਨਹੀਂ ਪਹੁੰਚਿਆ ਜੀ?
ਨਾ ਜੀ, ਇਹਨਾਂ ਕੋਲੇ ਤਾਂ ਮੰਨ ਕੇ ਚਲੋ ਪਿੰਡ ਵਾਲਿਆਂ ਨੇ ਜੋ ਕਿ ਇਹਨਾਂ ਦੀ ਮਦਦ ਕੀਤੀ ਮਾੜੀ ਮੋਟੀ, ਜਿਨ੍ਹਾਂ ਦਾ ਸਮਾਨ ਕੱਢਿਆ ਜਾਂ ਕੁਛ ਕੀਤਾ ਜੀ।
ਜੀ।
ਬਾਕੀ ਇਹਨਾਂ ਨੂੰ ਸਰਕਾਰੀ ਅਦਾਰੇ ਵੱਲੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇੱਕ ਪੈਸੇ ਦੀ ਮਦਦ ਨਹੀਂ ਪਹੁੰਚੀ, ਨਾ ਹੀ ਇਹਨਾਂ ਨੂੰ ਕੋਈ ਰਿਲੀਫ ਕੈਂਪ ਸੈਂਟਰ ਵਾਸਤੇ ਵੀ ਦੱਸਿਆ ਗਿਆ ਵੀ ਜੇ ਤੁਹਾਡੇ ਘਰ ਦੇ ਆਹ ਹਾਲਾਤ ਆ ਤਾਂ ਉਹ ਇਹ ਪਿੰਡ ਇੱਥੋਂ ਵਿਚਾਰੇ ਉੱਠ ਕੇ ਪਿੰਡ ਦੇ ਵਿੱਚ ਹੀ ਕਿਸੇ ਦੇ ਘਰ ਵਿੱਚ ਆਪਦਾ ਗੁਜ਼ਾਰਾ ਕਰ ਰਹੇ ਜੀ।
ਮੰਗ ਕੀ ਕਰਦੇ ਹੋ ਇਹਨਾਂ ਇਹਨਾਂ ਲਈ? ਸਰ
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਇਸ ਪਰਿਵਾਰ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਵੀ ਕਿਸੇ ਪਾਸੋਂ ਇਨਕਮ ਦਾ ਹੋਰ ਕੋਈ ਸਾਧਨ ਨਹੀਂ।
ਜੀ। ਜੀ।
ਤੁਹਾਨੂੰ ਪਤਾ ਜੀ ਮਿਡ ਡੇ ਮੀਲ ਵਰਕਰ ਦੀ ਕਿੰਨੀ ਕੁ ਆਮਦਨ ਹੁ- ਅਹ ਤਨਖਾਹ ਹੁੰਦੀ ਹੈ ਜੀ।
ਜੀ।
ਉਹ ਵੀ ਪੰਜ ਪੰਜ ਛੇ ਛੇ ਮਹੀਨੇ ਆਉਂਦੀ ਨਹੀਂ।
ਜੀ।
ਤੇ ਬਹੁਤ ਔਖਾ ਗੁਜ਼ਾਰਾ ਜੀ ਇਹਨਾਂ ਦਾ ਜੀ।
ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਸਮਨਦੀਪ ਸਿੰਘ ਹੈ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸਿਮਰਨਜੀਤ ਕੌਰ।
ਘਰ ਖਾਲੀ ਪਿਆ ਹੈ, ਬਾਹਰੋਂ ਸਾਫੇ ਨਾਲ ਬੰਨਿਆ ਹੈ, ਬਾਈ ਜਸਮਨਦੀਪ ਸਿੰਘ ਜੀ ਖੋਲ ਕੇ ਦਿਖਾਇਆ ਹੈ। ਤੁਸੀਂ ਘਰ ਬਾਰ ਛੱਡ ਕੇ ਕਿੱਥੇ ਗਏ ਹੋ ਇਸ ਵੇਲੇ?
ਅਸੀਂ ਇੱਧਰ ਪਿੰਡ 'ਚ ਹੀ ਰਹਿੰਦੇ ਹਾਂ ਜੀ, ਕਿਸੇ ਦਾ ਕਮਰਾ ਪੁੱਛਿਆ, ਉੱਥੇ ਰਹਿੰਦੇ ਹਾਂ ਅਸੀਂ।
ਇਹ ਐਨੇ ਮਾੜੇ ਹਾਲਾਤ ਹੋ ਗਏ ਨੇ, ਕੀ ਚੱਕਰ ਹੈ ਜੀ?
ਆਹ ਬਸ ਪਾਣੀ ਨਾਲ ਹੀ ਹੋਏ, ਤੁਹਾਡੇ ਸਾਹਮਣੇ ਹੀ ਸਾਰਾ ਕੁਛ ਹਾਲਾਤ।
ਕਿਹੜਾ ਪਾਣੀ?
ਆ ਇੱਥੇ ਮਗਰ ਪਾਣੀ ਆ ਗਿਆ, ਪਾਣੀ ਨਾਲ ਹੀ ਹੋਇਆ ਸਾਰਾ।
ਇਹ ਪਾਣੀ ਕਿੱਥੋਂ ਆਇਆ ਜੀ?
ਆ ਸੇਮ ਨਾਲਾ ਟੁੱਟਿਆ ਸਾਬਣ ਨਾਲ।
ਸੇਮ ਨਾਲ ਟੁੱਟਿਆ ਜੀ। ਤੁਹਾਡੀ ਕੋਈ ਜ਼ਮੀਨ ਨਹੀਂ?
ਨਹੀਂ ਜੀ ਸਾਡੇ।
ਸਿਰਫ ਸੇਮ ਨਾਲ ਟੁੱਟਣਾ ਤੁਹਾਡੇ ਘਰਾਂ ਦਾ ਇੰਨਾ ਨੁਕਸਾਨ ਹੋ ਗਿਆ।
ਹਾਂਜੀ।
ਹੁਣ ਜਿਹੜਾ ਕਿ ਘਰਾਂ 'ਚ ਰਹਿਣਾ ਵੀ ਮੁਸ਼ਕਲ ਹੈ।
ਹਾਂਜੀ, ਬਹੁਤ ਮੁਸ਼ਕਲ ਹੈ, ਤਾਂ ਹੀ ਪਾਸੇ ਰਹਿਣ ਲੱਗੇ।
ਮੰਗ ਕੀ ਕਰਦੇ ਹੋ ਸਰਕਾਰ ਕੋਲੋਂ ਜਾਂ ਸੰਸਥਾਵਾਂ ਕੋਲੋਂ?
ਮੰਗ ਆਹੀ ਹੈ ਵੀ ਸਾਡੀ ਮਦਦ ਕਰੇ ਸਰਕਾਰ।
ਮਦਦ ਕਰੇ। ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ ਸੰਜੂ ਬੋਲ।
ਸੰਜੂ ਬੋਲਦੇ।
ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
ਇਹ ਬੇਟਾ ਇਹਨਾਂ ਦਾ ਜੀ।
ਹਾਂਜੀ ਕਾਕੇ, ਮੋਬਾਈਲ ਨੰਬਰ ਕਿੰਨਾ ਜੀ?
ਸਤਾਸੀ ਦੋ ਉਨਾਹਠ ਅਠਤਾਲੀ ਇੱਕ ਪੰਜਾਹ।
ਦੁਬਾਰਾ ਬੋਲਦੇ।
ਸਤਾਸੀ ਦੋ ਉਨਾਹਠ ਅਠਤਾਲੀ ਇੱਕ ਪੰਜਾਹ।
ਹਾਂ। ਕੋਈ ਗੂਗਲ ਪੇ ਨੰਬਰ ਚੱਲਦੇ ਆਂਦੇ?
ਹਾਂਜੀ, ਆਹੀ ਗੂਗਲ।
ਕਿ ਦੁਬਾਰਾ ਬੋਲਦੇ ਜੀ।
ਸਤਾਸੀ ਦੋ ਉਨਾਹਠ ਅਠਤਾਲੀ ਇੱਕ ਪੰਜਾਹ।
ਹਾਂ। ਕੀ ਨਾਮ ਹੈ ਤੇਰਾ ਕਾਕੇ?
ਸੁਖਜਿੰਦਰ ਸਿੰਘ ਜੀ।
ਕੀ ਕਰਦਾ ਹੁੰਦਾ ਹੈ?
ਮੈਂ ਕੁਛ ਨਹੀਂ।
ਕੁਛ ਨਹੀਂ ਕਰਦਾ।
ਇਹਦਾ ਜੀ ਥੋੜੇ ਜਿਹੇ ਇਹਨੂੰ ਫਿਜ਼ੀਕਲੀ ਇਹਨਾਂ ਨੂੰ ਸ਼ੂਗਰ ਹੋ ਗਈ ਸੀ ਛੋਟੇ ਹੁੰਦੇ ਨੂੰ ਜੀ।
ਸਟੱਡੀ ਤੋਂ ਫ੍ਰੀ।
ਜੀ।
ਇਸ ਕਰਕੇ ਇਹਦਾ ਸਰੀਰ ਤੁਸੀਂ ਵੇਖ ਸਕਦੇ ਹੋ ਵਿਚਾਰਾ ਵੀ ਜ਼ਿਆਦਾ ਕੰਮਕਾਰ ਕਰਦਾ ਤਾਂ ਵੀਕਨੈਸ ਇੰਨੀ ਜ਼ਿਆਦਾ ਜੀ, ਫੀਵਰ ਵਗੈਰਾ ਹੋ ਜਾਂਦਾ ਇਹਨੂੰ ਜੀ।
ਜੀ।
ਤੇ ਕੁੱਲ ਮਿਲਾ ਕੇ ਜੀ ਰੱਬ ਹੀ ਪਿੱਛੇ ਪਿਆ ਹੋਇਆ ਜੀ ਇਹਨਾਂ ਦਾ। ਕੁਝ ਟਾਈਮ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਹੈ ਜੀ।
ਜੀ।
ਤੇ ਹੁਣ ਵਿਚਾਰੇ ਇਹੀ ਰਹਿੰਦੇ ਆ ਜੀ। ਇੱਕ ਕੁੜੀ ਆ, ਉਹ ਪੜ੍ਹਦੀ ਹੈ ਵਿਚਾਰੀ।
ਜੀ।
ਹਾਂਜੀ, ਬਹੁਤ ਗਰੀਬ ਪਰਿਵਾਰ ਆ ਤੇ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਇਹਨਾਂ ਦੀ ਫੁੱਲ ਮਦਦ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ ਹੈ।
ਜੀ ਜਸ਼ਮਨਦੀਪ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।